ਯਾਦਗਾਰੀ ਹੋ ਨਿਬੜਿਆ ਸਾਹਿਤ ਸਭਾ ਜਲਾਲਾਬਾਦ ਦਾ ਰੂਬਰੂ ਸਮਾਗਮ। ਸਾਹਿਤ ਸਭਾ ਜਲਾਲਾਬਾਦ ਵੱਲੋਂ ਰੂਬਰੂ ਅਤੇ ਸਨਮਾਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਉਰਦੂ ਦੇ ਪ੍ਰਸਿੱਧ ਸ਼ਾਇਰ ਜਨਾਬ ਦਾਨਿਸ਼ ਭਾਰਤੀ ਅਤੇ ਅਮਨ ਜੋਸ਼ੀ ਅਜੀਜ਼ ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਪਹੁੰਚੇ। ਇਸ ਮੌਕੇ ਤੇ ਸਾਹਿਤ ਸਭਾ ਦੇ ਪ੍ਰਧਾਨ ਗੋਪਾਲ ਬਜਾਜ ਨੇ ਆਏ ਹੋਏ ਮਹਿਮਾਨਾਂ, ਮੁੱਖ ਮਹਿਮਾਨ ਅਰਚਨਾ ਗਾਬਾ, ਸ਼ਾਲੂ ਬੱਬਰ, ਅਸ਼ੋਕ ਮੈਨੀ, ਰੋਸ਼ਨ ਲਾਲ ਅਸੀਜਾ, ਪੂਜਾ ਲੂਥਰਾ, ਮਮਤਾ ਰਾਣੀ manager S B I life Abohar ਨੂੰ ਉਹਨਾਂ ਦੇ ਵਿਸ਼ੇਸ਼ ਸਹਿਯੋਗ ਲਈ ਜੀ ਆਇਆਂ ਆਖਿਆ। ਉਹਨਾਂ ਨੇ ਆਖਿਆ ਕਿ ਸਾਹਿਤ ਸਭਾ ਜਲਾਲਾਬਾਦ ਸਮੇਂ-ਸਮੇਂ ਸਿਰ ਵੱਖ-ਵੱਖ ਤਰ੍ਹਾਂ ਦੇ ਸਾਹਿਤਕਾਰਾਂ ਨੂੰ ਦਰਸ਼ਕਾਂ ਦੇ ਰੂਬਰੂ ਕਰਾਉਂਦੀ ਰਹਿੰਦੀ ਹੈ। ਇਹਨਾਂ ਸਾਹਿਤਕਾਰਾਂ ਨੂੰ ਦੇਖ ਅਤੇ ਸੁਣ ਕੇ ਨਵੇਂ ਸਾਹਿਤਕਾਰਾਂ ਨੂੰ ਬਲ ਮਿਲਦਾ ਹੈ। ਸਟੇਜ ਦੀ ਭੂਮਿਕਾ ਐਡਵੋਕੇਟ ਮੈਡਮ ਪ੍ਰੀਤੀ ਬਾਬੂਟਾ ਵੱਲੋਂ ਬਖੂਬੀ ਨਿਭਾਈ ਗਈ। ਉਹਨਾਂ ਵੱਲੋਂ ਸ਼ੇਅਰੋ ਸ਼ਾਇਰੀ ਅੰਦਾਜ਼ ਨਾਲ ਸਾਹਿਤਕਾਰਾਂ ਨੂੰ ਸਮੇਂ-ਸਮੇਂ ਸਿਰ ਸਟੇਜ ਉੱਪਰ ਬੁਲਾਇਆ ਗਿਆ। ਜਨਾਬ ਦਾਨਿਸ਼ ਭਾਰਤੀ ਅਤੇ ਅਮਨ ਜੋਸ਼ੀ ਅਜ਼ੀਜ਼ ਵੱਲੋਂ ਜਦੋਂ ਆਪਣੀਆਂ ਰਚਨਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਸਰੋਤੇ ਵਾਰ-ਵਾਰ ਦਾਦ ਦੇ ਰਹੇ ਸਨ। ਇਹਨਾਂ ਦੋਨਾਂ ਸ਼ਾਇਰਾਂ ਵੱਲੋਂ ਅਜਿਹਾ ਸਮਾਂ ਬੰਨ੍ਹਿਆ ਗਿਆ ਕਿ ਘੰਟਿਆਂ ਦਾ ਸਮਾਂ ਮਿੰਟਾਂ ਵਿੱਚ ਬਤੀਤ ਹੋਇਆ ਲੱਗ ਰਿਹਾ ਸੀ। ਪ੍ਰੋਗਰਾਮ ਦੇ ਅਖੀਰ ਵਿੱਚ ਸਾਹਿਤ ਸਭਾ ਦੇ ਸਰਪ੍ਰਸਤ ਸੂਬਾ ਸਿੰਘ ਨੰਬਰਦਾਰ ਅਤੇ ਖਜ਼ਾਨਚੀ ਜਸਕਰਨ ਸਿੰਘ ਵੱਲੋਂ ਫੰਕਸ਼ਨ ਵਿੱਚ ਪਹੁੰਚੇ ਹੋਏ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਨੇ ਆਖਿਆ ਕਿ ਸਾਹਿਤ ਸਭਾ ਜਲਾਲਾਬਾਦ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਦਰਸ਼ਕਾਂ ਦੇ ਮਨਸੂਬੇ ਉੱਪਰ ਖਰੀ ਉਤਰੀ ਹੈ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਵੀ ਸਾਹਿਤ ਸਭਾ ਵੱਲੋਂ ਹੋਰ ਵੀ ਉੱਚ ਚੋਟੀ ਦੇ ਸਾਹਿਤਕਾਰਾਂ ਨੂੰ ਬੁਲਾ ਕੇ ਦਰਸ਼ਕਾਂ ਦੇ ਰੂਬਰੂ ਕੀਤਾ ਜਾਵੇਗਾ।
ਸੱਟਾਂ ਨਾ ਉਹ ਨਵਿਆਂ ਰਾਹਾਂ ਦੀ ਪਾਂਧੀ, ਉਸ ਦੇ ਮੱਥੇ ਲੱਗੀਆਂ ਬਸ ਕੱਚੀਆਂ ਵੱਟਾਂ। ਕੈਦੀ ਬਣਾ ਜਿਸ ਨੂੰ ਦਿਨੋਂ ਦਿਨ ਹੋਰ ਦਬਾ ਰਹੇ ਹੋ, ਤੇ ਫਿਰ ਉਸ ਇਨਸਾਨ ਦਾ ਨਾਮ ਔਰਤ ਹੀ ਕਿਉਂ ਹੈ? ਖਿਲਰੇ ਵਾਲ, ਤਰਸਦੇ ਚਿਹਰੇ, ਅੱਖਾਂ ਦਾ ਪਾਣੀ ਜਿਉਂ ਸਮੁੰਦਰ ਗਹਿਰੇ। ਖਿਲਰੇ ਵਾਲ, ਤਰਸਦੇ ਚਿਹਰੇ, ਅੱਖਾਂ ਦਾ ਪਾਣੀ ਜਿਉਂ ਸਮੁੰਦਰ ਗਹਿਰੇ। ਜਿਸ ਦੀਆਂ ਨਾਜ਼ੁਕ ਉਂਗਲੀਆਂ, ਹਰਸ਼ਦੀਪ ਬੋਪਾਰਾਏ, ਜਿਸ ਦੀਆਂ ਨਾਜ਼ੁਕ ਉਂਗਲੀਆਂ ਕਿਉਂ ਸੇਕ ਚ ਮਚਾ ਰਹੇ ਹੋ, ਤੇ ਉਸ ਇਨਸਾਨ ਦਾ ਨਾਮ ਔਰਤ ਹੀ ਕਿਉਂ ਹੈ? ਤੇ ਉਸ ਇਨਸਾਨ ਦਾ ਨਾਮ ਔਰਤ ਹੀ ਕਿਉਂ ਹੈ? Thank you.
जी भरकर मेरी तारीफ की, उसने जी भरकर मेरी तारीफ की, यूं बढ़ा डाली परेशानी मेरी। उसने जी भरकर मेरी तारीफ की, यूं बढ़ा डाली परेशानी मेरी। लफ्ज कासिर हैं मेरे एहसास को, लफ्ज कासिर हैं मेरे एहसास को, काश कोई समझे खामोशी मेरी।
हर एक शख्स जिसको शायरी से प्यार है, ऐसा हर एक शख्स जिसको शायरी से प्यार है, मुझको लगता है मेरा बरसों पुराना यार है। ऐसा हर एक शख्स जिसको शायरी से प्यार है, मुझको लगता है मेरा बरसों पुराना यार है। गर मोहब्बत है तो फिर मैं जैसा हूं मंजूर कर, गर मोहब्बत है तो फिर मैं जैसा हूं मंजूर कर, गर तिजारत है तो जा सारा जहां बाजार है, गर तिजारत है तो जा सारा जहां बाजार है। आज की महफिल में थोड़ी अटेंडेंस कम लग रही होगी, तो मैं उसी के मुतालिक कुछ जहन में आया तो वो सुनाता हूं कि असल में नकली भी हो सकती हैं, असल में नकली भी हो सकती हैं, सूरतें झूठी भी हो सकती हैं। क्या जरूरी है तमाशा करना, क्या जरूरी है तमाशा करना, महफिलें छोटी भी हो सकती हैं। क्या जरूरी है तमाशा करना, महफिलें छोटी भी हो सकती हैं। और एक जलेबी ने सिखाया हमको, एक जलेबी ने सिखाया हमको, उलझने मीठी भी हो सकती हैं। एक जलेबी ने सिखाया हमको, उलझने मीठी भी हो सकती हैं।
से डर जाते हैं अच्छे अच्छे, गर्दिश वक्त से डर जाते हैं अच्छे अच्छे, तेज़ आंधी में बिखर जाते हैं अच्छे अच्छे। और मैं तो बस मैं हूँ, हर एक शय पे है काबू मेरा, मैं तो बस मैं हूँ, हर एक शय पे है काबू मेरा, यूं ही कह कह के गुजर जाते हैं अच्छे अच्छे। और ज़िंदगी से न कभी तल्ख मिजाजी रखना, ज़िंदगी से न कभी तल्ख मिजाजी रखना, इसकी नज़रों से उतर जाते हैं अच्छे अच्छे। और गम गलत करने का ज़रिया तो नहीं मैखाना, गम गलत करने का ज़रिया तो नहीं मैखाना, बावजूद इसके उधर जाते हैं अच्छे अच्छे। शुक्रिया, शुक्रिया बहुत बहुत।
ਸਾਹਿਤ ਸਭਾ ਜਲਾਲਾਬਾਦ ਵੱਲੋਂ ਅੱਜ ਅ, ਵਲੇਚਾ ਪੀਵੀਆਰ ਦੇ ਵਿੱਚ ਸਾਡੇ ਕੋਲੇ ਲੁਧਿਆਣੇ ਤੋਂ ਦੋ ਹੀ ਬਹੁਤ ਪ੍ਰਸਿੱਧ ਸ਼ਾਇਰ ਅ, ਦਾਨਿਸ਼ ਭਾਰਤੀ ਜੀ ਔਰ ਜਨਾਬ ਅਮਨ ਜੋਸ਼ੀ ਅਜੀਤ ਜੀ ਪਹੁੰਚੇ ਸੀ। ਉਹਨਾਂ ਨੇ ਇੱਥੇ ਜੋ ਰੰਗ ਬੰਨਿਆ ਸਰੋਤਿਆਂ ਨੂੰ ਤੇ ਜੋ ਵਾਹ ਵਾਹ ਲੁੱਟੀ, ਉਹ ਕਾਬਲੇ ਤਾਰੀਫ ਸੀ। ਉਹਨਾਂ ਦੀ ਸ਼ਾਇਰੀ ਦੇ ਵਿੱਚ ਬਹੁਤ ਸਾਰੀ ਸੱਚਾਈ ਸੀ ਔਰ ਉਸ ਸ਼ਾਇਰੀ ਦਾ ਆਨੰਦ ਜਿਹੜਾ ਹੈ ਸਰੋਤਿਆਂ ਨੇ ਲਿਆ ਹੈ। ਅੱਜ ਜਿਹੜੇ ਸਾਡੇ ਕੋਲ ਇੱਥੇ ਸਾਡੇ ਗੈਸਟ ਵੀ ਜਿਹੜੇ ਪਹੁੰਚੇ ਸੀ, ਸ਼ਾਲੂ ਬੱਬਰ ਜੀ ਔਰ ਅਰਚਨਾ ਗਾਬਾ ਜੀ, ਮਮਤਾ ਮੈਮ ਔਰ ਪੂਜਾ ਲੁਥਰਾ ਜੀ, ਜਿਨ੍ਹਾਂ ਦੇ ਨਾਲ ਸਾਡੇ ਸਾਹਿਤ ਸਭਾ ਦੇ ਦੋ ਮੈਂਬਰ ਜਿਹੜੇ ਅੱਜ ਸਾਡੇ ਵਿਸ਼ੇਸ਼ ਮਹਿਮਾਨ ਸੀ, ਅਸ਼ੋਕ ਮੈਨੀ ਜੀ ਔਰ ਰੋਸ਼ਨ ਲਾਲ ਅਸੀਜਾ ਜੀ। ਸਾਰੇ ਹੀ ਮਹਿਮਾਨ ਔਰ ਸਾਰੇ ਹੀ ਸਰੋਤੇ, ਸਾਹਿਤਕਾਰ ਦੇ ਸਾਰੇ ਹੀ ਮੈਂਬਰਾਂ ਦਾ ਅਸੀਂ ਦਿਲੀ ਧੰਨਵਾਦੀ ਕਰਦੇ ਹਾਂ ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਹਿਤ ਦੇ ਨਾਲ ਲੋਕਾਂ ਨੂੰ ਜਿਹੜਾ ਜਾਗਰੂਕ ਕਰੀਏ, ਕਿਉਂਕਿ ਜਿਹੜੇ ਆ ਅੱਜ ਦਾ ਜੋ ਯੁੱਗ ਚੱਲ ਰਿਹਾ ਹੈ, ਉਹ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਉਹ ਦੂਜੇ ਫੰਕਸ਼ਨਾਂ ਦੇ ਵੱਲੇ ਅਟਰੈਕਟ ਹੈ, ਕਲੱਬਾਂ ਵੱਲੇ ਜਾਂ ਡਾਂਸਰਾਂ ਵੱਲੇ। ਪਰ ਜਿਹੜਾ ਸਾਡਾ ਸਾਹਿਤ ਸਭਾ ਦਾ ਮੋਟਿਵ ਹੈ, ਉਹ ਸਾਨੂੰ ਪੁਰਾਣੇ ਵਿਰਸੇ ਨਾਲ ਲੋਕਾਂ ਨੂੰ ਔਰ ਸਾਹਿਤ ਨਾਲ ਜੋੜਨ ਦਾ, ਪੰਜਾਬੀ ਮਾਂ ਬੋਲੀ ਨੂੰ ਅੱਗੇ ਲਿਆਉਣ ਦਾ ਉਹ ਸਾਡਾ ਮੋਟਿਵ ਹੈ। ਔਰ ਸਾਡੀ ਕੋਸ਼ਿਸ਼ ਹਮੇਸ਼ਾ ਹੀ ਰਹੇਗੀ ਕਿ ਅਸੀਂ ਲੋਕਾਂ ਨੂੰ ਸਾਹਿਤ ਦੇ ਨਾਲ ਜੋੜੀਏ ਔਰ ਚੰਗਾ ਇੱਕ ਸਾਹਿਤ ਦੇ ਸਕੀਏ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਨੇ, ਉਹ ਇੱਕ ਚੰਗੇ ਰਸਤੇ ਤੇ ਚੱਲ ਸਕਣ। ਇਹਨਾਂ ਦੇ ਨਾਲ ਹੀ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਪ੍ਰੋਗਰਾਮ ਵੀ ਵੱਧ ਚੜ੍ਹ ਕੇ ਸਾਹਿਤ ਸਭਾ ਜਲਾਲਾਬਾਦ ਕਰਾਏਗੀ। ਧੰਨਵਾਦ।
ਜਿਹੜਾ ਫੰਕਸ਼ਨ ਹੋਇਆ, ਉਹਦੇ ਵਿੱਚ ਮੈਨੂੰ ਖਾਸ ਸਭ ਤੋਂ ਵਧੀਆ ਚੀਜ਼ ਇਹ ਲੱਗੀ ਹੈ ਕਿ ਮਹਿਲਾਵਾਂ ਮਹਿਲਾਵਾਂ ਨੇ ਜਿਹੜਾ ਨਾ ਆਪਣਾ ਇੱਕ ਕਦਮ ਅੱਗੇ ਵਧਾਇਆ ਹੈ। ਔਰ ਫਾਜ਼ਿਲਕਾ ਤੋਂ ਮਹਿਲਾ ਵਿੰਗ ਦੇ ਪ੍ਰਧਾਨ ਪੂਜਾ ਲੂਥਰਾ ਜੀ ਉਹ ਆਏ ਆਏ ਸੀ, ਅਬੋਹਰ ਤੋਂ ਐਸ ਬੀ ਆਈ ਦੀ ਮਮਤਾ ਮੈਡਮ ਆਈ ਥੀ, ਲੱਖੇਵਾਲੀ ਦੇ ਪ੍ਰਿੰਸੀਪਲ ਸ਼ਾਲੂ ਮੈਡਮ ਔਰ ਸੇਂਟ ਕਬੀਰੀ ਦੇ ਪ੍ਰਿੰਸੀਪਲ ਅਰਚਨਾ ਗਾਬਾ ਜੀ ਔਰ ਅਸ਼ੋਕ ਮੈਨੀ ਜੀ ਸਾਡੇ ਗੈਸਟ, ਰੋਸ਼ਨ ਲਾਲ ਅਸੀਜਾ ਜੀ। ਔਰ ਇਹ ਇੱਕ ਨਵੀਂ ਮਹਿਲਾ ਵਾਸਤੇ ਮਹਿਲਾਵਾਂ ਵਾਸਤੇ ਪਹਿਲ ਸੀ, ਕਿਉਂਕਿ ਨਾ ਉਹਨਾਂ ਨੂੰ ਐਕਚੁਅਲੀ ਕਈਆਂ ਨੂੰ, ਮਹਿਲਾਵਾਂ ਨੂੰ ਇੰਨਾ ਹੀ ਨਹੀਂ ਸਾਹਿਤ ਸਭਾ ਬਾਰੇ ਪਤਾ, ਤੇ ਇੱਕ ਕੋਸ਼ਿਸ਼ ਸੀ ਕਿ ਉਹਨਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਏ ਕਿ ਸ਼ਾਇਰੀ ਨੂੰ ਸੁਣੋ ਤੇ ਸ਼ਾਇਰੀ ਨੂੰ ਆਪਣੀ ਜ਼ਿੰਦਗੀ ਦਾ ਜਦੋਂ ਤੁਸੀਂ ਸੁਣੋਗੇ, ਉਹ ਤੁਹਾਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਲੱਗੇਗੀ। ਔਰ ਜਿੰਨੇ ਵੀ ਸਾਰੇ ਗੈਸਟ ਔਰ ਜਿੰਨੀ ਵੀ ਗੈਦਰਿੰਗ ਆਈ, ਉਹਨਾਂ ਨੇ ਅਮਨ ਅਜ਼ੀਜ਼ ਜੀ ਨੂੰ ਔਰ ਦਾਨਿਸ਼ ਭਾਰਤੀ ਜੀ ਨੂੰ, ਜਿਹੜੇ ਲੁਧਿਆਣਾ ਤੋਂ ਆਏ, ਰੂਬਰੂ ਸਾਹਿਤ ਸਭਾ ਪਰਿਵਾਰ ਜਲਾਲਾਬਾਦ ਵੱਲੋਂ ਕਰਵਾਇਆ ਗਿਆ ਔਰ ਸਾਰੇ ਸੁਣਨ ਵਾਲੇ ਸਰੋਤੇ ਔਰ ਜਿਹੜੇ ਗੈਸਟ ਸੀ, ਸਾਰੇ ਖੁਸ਼ ਹੋ ਕੇ ਗਏ ਨੇ। ਔਰ ਇਹ ਸਾਹਿਤ ਸਭਾ ਲਈ ਇੱਕ ਵੱਡਾ ਤੋਹਫਾ ਹੁੰਦਾ ਹੈ ਕਿ ਜਦੋਂ ਸੁਣਨ ਵਾਲੇ ਤੇ ਸੁਣਾਉਣ ਵਾਲੇ ਦੋਨੋਂ ਹੀ ਖੁਸ਼ ਹੋ ਕੇ ਜਾਣ। ਇਸੇ ਲਈ ਇਸ ਵਿੱਚ ਮੀਡੀਆ ਦੀ ਵੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਕਿ ਉਹ ਇਸ ਚੀਜ਼ ਨੂੰ ਅੱਗੇ ਵਧਾਉਂਦੇ ਨੇ। ਇਸ ਲਈ ਮੈਂ ਸਭ ਦਾ ਸ਼ੁਕਰਗੁਜ਼ਾਰ ਕਰਦੀ ਹਾਂ। ਸ਼ੁਕਰੀਆ।